ਲੱਗੇ ਹੋਏ ਜੀ Alrernator ਚ ਖਰਾਬੀ ਹੈ ਕਹਿੰਦੇ ਚਾਰਜ ਨਹੀਂ ਕਰਦਾ ਜਮਾ। ਯਾਰ ਘੈਂਟ ਲੱਗਦਾ ਦੇਖਦਾ ਸਹੀ।
ਠੀਕ ਹੈ ਵੀਰ ਕਾਤੋਂ ਕਾਤੋਂ ਕਾਤੋਂ
ਲੱਗ ਗਈ ਬਈ ਛਤਰੀ ਲੁੱਕ। ਤੁਹਾਡਾ ਸਾਰਿਆਂ ਦਾ ਨਵੇਂ ਬਲੌਗ ਵਿੱਚ ਸਵਾਗਤ ਹੈ ਤੇ ਅੱਜ ਆਪਾਂ ਚੱਲੇ ਆ ਕਰਾਲੀ। ਇਹਦਾ Alrernator ਦਿਖਾਉਣ ਬੈਟਰੀ ਦਾ ਮੈਂ ਅੱਜ ਇਹਦੀ ਚੇਂਜ ਕਰਾਤੀ ਸਵੇਰੇ। ਤੇ ਬਾਕੀ Alrernator 'ਚ ਬੰਦਾ ਕਹਿੰਦਾ ਵੀ ਅੰਪਾਇਰ ਘੱਟ ਆਉਂਦੇ ਆ ਬੈਟਰੀ ਘੱਟ ਚਾਰਜ ਕਰਦਾ ਪਰ ਚਾਰਜ ਕਰਦਾ ਏ। ਤੇ ਹੁਣ ਆਪਾਂ ਦੇਖਦੇ ਆ ਉੱਥੇ ਜਾ ਕੇ ਕਿਆ ਬਣਦਾ Alrernator ਖਿਲਾਉਣੇ ਆ ਇਹਦਾ। ਸੋ ਬਾਕੀ ਜੁੜੇ ਰਹੋ ਗਗਨਾ ਚੱਲਿਆ ਨਾਲ ਅੱਜ ਮੇਰੇ। ਲੱਗੇ ਹੋਏ ਜੀ Alrernator 'ਚ ਖਰਾਬੀ ਹੈ ਕਹਿੰਦੇ ਚਾਰਜ ਨਹੀਂ ਕਰਦਾ ਜਮਾ
ਪਲੱਸ ਵਾਲੀ ਦੇਖ ਲੈ।
ਉਹ ਸਭ ਤੇ ਪਰਲੇ ਪਾਸੇ ਆ।
ਇੱਧਰ ਹੈ। ਇਹ ਲੈ।
ਆਂਦੀ ਨਹੀਂ ਆਂਦੀ ਨਹੀਂ
ਹੈ? ਤੇ ਹੁਣ
ਆਂਦੀ ਨਹੀਂ
ਹੈ?
ਆਂਦੀ
ਆਂਦੀ ਨੀ? ਚਾਬੀ ਲਾਈ।
ਨਾ
ਲਾਈ ਨੀ।
ਚਾਬੀ ਨਹੀਂ
ਖੜ ਜਾ ਖੜ ਜਾ ਖੜ ਜਾ। ਹੁਣ ਦੇਖੀ ਹੁਣ ਬਲੂ। ਭੈਣ ਦੀ ਲੌੜਾ ਕੇ ਚੱਕਰ ਹੋ ਗਿਆ।
ਆਂਦੀ ਨਹੀਂ
ਉਹ ਤੁਸੀਂ ਉੱਥੇ ਤੇ ਪਲੱਗ ਜਾ ਖੋਲਿਆ ਵਾ ਨਾ।
ਕਿੱਥੇ ਖੋਲੇ ਭਲਾ ਤੂੰ?
ਦੇਖੀ। ਦੇਖੀ ਹੁਣ ਵੀ ਨਹੀਂ ਆਈ।
ਆਂਦੀ ਨਹੀਂ ਹੈ ਤੁਸੀਂ ਕਿਹੜਾ ਤਾਂ ਨਹੀਂ ਕਹਿ ਰਹੇ ਤੇ ਆ ਤੇ यहीं ਲਾਲ ਰਜਿਸਟਰ ਦਾ ਕੇ ਮਸੀਲ ਪਈ ਹੈ
ਹਾਂ ਆਈ। ਯਾਰ ਬੈਰਿੰਗ ਦਾ ਕੰਮ ਹੋਣੇ ਵਾਲਾ ਇਹਦਾ ਨਾਸ ਵੱਜਿਆ ਪਿਆ ਸਾਰਾ ਹੀ।
ਨੰਬਰ ਮੈਂ ਸੀਲੇ ਭੇਜ ਦਿੰਦਾ ਉੱਥੇ ਠੀਕ ਹੈ
ਉਹ ਫੜਾ
ਕੱਪੜਾ ਉੱਥੇ ਕੇ
ਆਹ ਬੈਟਰੀ ਲਵਾਈ ਵੀ ਅੱਜ ਨਵੀਂ ਆ ਦੇ ਲਾਉ ਲੱਗਿਆ
ਉਹ ਵੋਟਾਂ ਲਵਾ ਦਈਏ।
ਦਵਾਈ ਦੇ ਕੋਲ ਲਿਖਾਈ
ਮੈਂ ਤਾਂ ਜੋ ਹੋਈ ਨਾ ਮੇਰੇ ਲਵਾਈਏ ਮੈਂ ਗਈਆਂ ਨੇ।
ਇਹਨੂੰ ਬੰਪਰ ਵੀ ਲਵਾ।
ਹਾਂ ਬੰਪਰ ਵੀ ਲਵਾਉਣਾ।
ਬੰਪਰ ਵੀ ਲਵਾ। ਕਿਹੜਾ?
ਉਹ ਨਵਾਂ ਪਿਆ ਉਹਦੇ ਨਾਲ।
ਉਹ ਨਵਾਂ
ਆਹ ਵਾਲਾ।
ਅੱਗ ਵਰਗਾ। ਹਾਂ ਹਾਂ ਆਹੀ।
ਜਮਾ ਅੱਗ ਵਰਗਾ। ਇਹਦਾ ਹੀ ਹੈ ਇਹ 60 ਦਾ ਹੀ ਹੈ।
ਲਵਾ ਦਿੰਦੇ ਨਾਲ।
ਗਗਨ ਮਾ ਵੀ ਜਾਂਦਾ। ਹੋ ਗਿਆ ਬਾਈ ਠੀਕ ਹੈ ਇਹਦਾ ਕਟਆਊਟ ਹੀ ਖਰਾਬ ਤਾ। ਕਟਆਊਟ ਜਿਹਾ ਪਤਾ ਨਹੀਂ ਕਿਆ ਹੋਣਾ ਵਿੱਚ।
ਬਸ। ਇੱਕ ਮਿੰਟ।
ਉਹ ਇਹਦਾ 575 ਦੀ ਲਵਾ ਦੇ ਯਾਰ ਲਿਆ ਕੇ Alrernator ਦਾ ਤੋੜ ਲਈ ਉਹ ਪਟਿਆਲੇ ਦੇ ਮਿਲਦਾ।
ਯਾਰ ਘੈਂਟ ਲੱਗਦਾ ਦੇਖ ਤਾਂ ਸਹੀ।
ਬਾਹਰ ਗਿਆ ਠੀਕ ਹੈ।
ਕਾਤੋਂ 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 ਫਾਈਨਲ ਹੋ ਗਿਆ।
ਉਹ ਮੈਂ ਨਾ ਦੇ ਰਿਹਾ ਹੈਗਾ। ਮੈਂ ਸੌਦਾ ਵੀ ਕਰਨਾ ਕਿਤੇ ਉਹੀ ਪੈਸੇ ਮੰਗੀ ਜਾਵੇ।
ਉਹ ਰੁਕਦਾ ਜਾ ਵਿਪਨ ਕਰ ਤਾਂ ਲਈਏ ਪਹਿਲਾਂ ਕਿਆ ਫਾਇਦਾ।
ਉਹਦੇ ਬਲੌਗ ਪਾ ਛਤਰੀ ਵੀ ਲਿਆ ਮੇਰੇ ਪਤਾ ਲੱਗੂ। ਉਹਨੂੰ ਪੁੱਛੋ ਫੈਨਸ ਨੂੰ ਵੀ ਆਪਣੇ ਕਮੈਂਟ ਕਰੋ ਵੀ ਪਾ ਲਈਏ।
ਕਮੈਂਟ ਕਰੋ। ਕਿ ਬੋਬੀ 25 ਲੱਖ ਦੇਖਦਾ।
ਵੀ ਕਮੈਂਟ ਕਰਕੇ ਦੱਸੋ ਵੀ ਲਵਾ ਲਈਏ। ਬਸ ਜਦੋਂ ਤੱਕ ਕਮੈਂਟ ਆਉਣੇ ਤੁਹਾਨੂੰ ਭੈਣ ਚੋ ਪੁਰਾਣਾ ਹੋ ਜਾਣਾ।
90 ਕਿੱਲੋ ਦਾ ਹੋ ਗਿਆ ਬਾਈ 32 ਇੰਚ ਦਾ ਨਾ ਇਹ। ਉਹ ਦੂਆ ਧਰਾਤਾ। ਬਾਕੀ ਦੇਖਦੇ ਆ ਪੈਪ ਲਵਾਤਾ ਛਤਰੀ ਲੱਗ ਰਹੀ ਹੈ ਹਜੇ।
और मैंने किलो ले लो।
ਆ ਇਹ ਤਾਂ ਇਹ ਤਾਂ ਆਊਗਾ ਨਾ ਇਹ ਮੁੰਡਾ ਵੀ ਆ ਗਿਆ। ਇਹਨੂੰ ਲਵਾ ਕੇ ਜਾਣਾ ਬੰਪਰ ਹਜੇ ਮੈਂ।
लाइक सब्सक्राइब कर
ਡੀਲ ਚੱਲ ਰਹੀ ਉਧਰ। ਇਹ ਪੱਕੀ ਬਾਈ ਹੁਣ ਲੱਗਣ ਲੱਗਿਆ। ਫਿਕਸ ਹੋ ਗਿਆ ਫਿਕਸ।
ਇੰਨਾ ਨਾ ਵੀ ਯਾਰ ਮੱਤ ਹੋ ਜਾਏ। ਜਿਆਦਾ ਲੰਬਾ ਜਿਹਾ ਤਾਂ ਨਹੀਂ ਯਾਰ ਬੁਰਾ ਜਿਹਾ ਤਾਂ ਨਹੀਂ ਲੱਗਦਾ।
ਉਹ ਨਹੀਂ ਬਹੁਤ ਸੋਹਣਾ ਲੱਗਦਾ।
ਉਹ ਨਹੀਂ ਨਾ ਪਹਿਲੀ ਵਾਰ ਆਉਣੀ।
ਮੈਂ ਕੱਲ ਸੱਟ ਮਾਰਤਾ।
ਉਹ ਵੀਡੀਓ ਬਣਾ
ਪਿੱਛੇ ਨੂੰ ਕਰਦਾ ਨਾ ਇਹਨੂੰ।
ਜਿਆਦਾ ਤੱਕ ਤਾਂ
ਨਹੀਂ ਇੰਨਾ ਉਹ ਨਹੀਂ ਹੈ। ਖੁੱਲੇ ਖੁੱਲੇ ਜਿਹੇ ਹੀ ਹੈ ਸੜਕਾਂ ਵੀ ਖੁੱਲੇ ਹੀ ਬਣਦੀਆਂ।
ਧੱਕੀ ਹੈ ਮੜਾ ਜਾ
ਵਧੀਆ ਚੀਜ਼।
ਦੱਸਣਾ ਹੀ ਹੈ ਹੋਰ ਤਾਂ ਕਿਤੇ। ਰੰਗ ਹੋਊਗਾ। ਦੇਖ ਕਰਾ ਲਈ।
ਲੱਗ ਗਈ ਬਾਈ ਛਤਰੀ ਲੁੱਕ ਚੈੱਕ ਕਰੋ tractor ਦੀ। ਖੜਾ ਦਾ ਬਾਈ tractor ਲਿਆ ਕੇ ਹੁਣ। ਤੇ ਬਾਕੀ ਇਹਦਾ ਬੰਪਰ ਦਾ ਕਰਦੇ ਆ ਅੱਜ। ਹੀਲਾ ਕੋਈ ਹੁਣ ਛੇਤੀ ਉਹ ਕਰਾਂਗੇ। ਤੇ ਟਾਇਰ ਵੀ ਪਾਉਣੇ ਆ ਇਹਦੇ ਮਡਗਾਰਡ ਆਪਾਂ ਬੰਪਰ ਦੇ ਵਿੱਚੇ ਦੇ ਦੇਣੇ ਆ। ਤੇ ਇੱਥੇ ਆਪਾਂ ਟੇਪ ਕਰਾਵਾਂਗੇ ਹੁਣ। ਸੋ ਇਹ ਵੀ ਕਹਿ ਰਿਹਾ ਮੈਨੂੰ ਘੁਮਾ ਕੇ ਲਿਆ। ਚੱਲਦੇ ਆ ਚੱਲਦੇ ਆ ਚੱਲਦੇ ਆ। ਚੱਲਦੇ ਆ। ਹੂੰ ਹੂੰ। ਚੱਲਦੇ ਆ। ਰੁਕ ਜਾ ਰੁਕ ਜਾ। ਸਬਰ ਲੈ ਲੈ ਸਬਰ ਲੈ ਲੈ ਥੋੜ੍ਹਾ ਜਿਹਾ। ਤੇ ਉਹਦਾ ਕਰਦੇ ਆ ਜੀ ਐਂਡ ਸਾਰੇ ਜਣੇ ਲਾਈਕ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿਲਦੇ ਆ ਨਵੇਂ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।